ਆੜਿਓ ਉਹ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਕੁਲਵੀਰ ਸਿੰਘ ਆਨੰਦ ਆ ਵਿਅਕਤੀ ਜਿਹੜਾ ਹੈਗਾ ਆਪਣੇ ਆਪ ਨੂੰ ਦੱਸ ਰਿਹਾ ਤੇ ਗੁਰੂ ਨਾਨਕ ਨਗਰ ਜਿਹੜਾ ਹੈਗਾ ਥਾਣਾ タルਮਲ ਦੇਰੀ ਦੇ ਵਿੱਚ ਰਹਿਣ ਵਾਲਾ ਤੇ ਦੱਸ ਰਿਹਾ ਵੀ ਜਿਹੜਾ ਇੱਕ ਇਹਦੀ ਮਾਂ ਨੇ ਜਿਹੜਾ ਫੋਨ ਕੀਤਾ ਸੀਗਾ ਥਾਣੇ ਦੇ ਵਿੱਚ ਕਿ ਮੇਰਾ ਬੰਦਾ ਜਿਹੜਾ ਹੈਗਾ ਨਸ਼ਾ ਕਰਨ ਦਾਦੀ ਹੈ ਤੇ ਇਹਦਾ ਜਿਹੜਾ ਹੈਗਾ ਨਸ਼ਾ ਛਡਾਉਣ ਵਾਸਤੇ ਜਿਹੜਾ ਹੈਗਾ ਦਾਖਲ ਕਰਵਾਇਆ ਜਾਵੇ ਤੇ ਉਹਨਾਂ ਵੱਲੋਂ ਅਲੀਗੇਸ਼ਨ ਲਗਾਇਆ ਗਿਆ ਕਿ ਬਾਅਦ ਦੇ ਵਿੱਚ ਪੁਲਿਸ ਵੱਲੋਂ ਉਹਨਾਂ ਦੇ ਉੱਪਰ 5.5 ਗ੍ਰਾਮ ਦਾ ਮਕਦਮਾ ਜਿਹੜਾ ਹੈਗਾ ਹੈਰੋਂ ਦਾ ਦਰਜ ਕਰ ਦਿੱਤਾ ਗਿਆ ਆ ਜਿਸ ਦੇ ਵਿੱਚ ਜਿਹੜੀ ਹੈਗੀ ਹੈ ਵੈਰੀਫਾਈ ਕੀਤਾ ਗਿਆ ਆਨ ਗਰਾਉਂਡ ਦੇ ਉੱਪਰ ਜਾ ਕੇ ਜਿਸ ਦੇ ਵਿੱਚ ਵੈਰੀਫਿਕੇਸ਼ਨ ਤੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਜਿਹੜਾ ਕੁਲਵੀਰ ਸਿੰਘ ਹੈ ਇਹ ਨਸ਼ਾ ਕਰਨ ਦਾ ਨਾਲ-ਨਾਲ ਨਸ਼ਾ ਵੇਚਣ ਦਾ ਆਦਿ ਹੈ ਇਹਦੇ ਉੱਪਰ ਪਹਿਲਾਂ ਵੀ 3500 ਗੋਲੀਆਂ ਡਰਾਮਾ ਡਰ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ ਇੱਕ ਹੈਰੋਨ ਦਾ ਮੁਕੱਦਮਾ ਦਰਜ ਹੈ ਇਸ ਦੀ ਘਰ ਵਾਲੀ ਦੇ ਉੱਪਰ ਇੱਕ ਹੈਰੋਨ ਦਾ ਮੁਕੱਦਮਾ ਦਰਜ ਹੈ ਜਿਹੜਾ ਨਾਲ ਕੁਲਵੀਰ ਸਿੰਘ ਹੈਗਾ ਦੂਸਰਾ ਦਸੀਂ ਜਸਵੀਰ ਸਿੰਘ ਹੈ ਉਸ ਦੀ ਭੈਣ ਦੇ ਉੱਪਰ ਵੀ ਇੱਕ ਹੈਰੋਨ ਦਾ ਮੁਕੱਦਮਾ ਦਰਜ ਹੈਗਾ ਸੋ ਬੇਸਿਕਲੀ ਇਹਨਾਂ ਦੇ ਉੱਪਰ ਤੇ ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰ ਦੇ ਉੱਪਰ ਹੈਰੋਨ ਦੀ ਜਿਹੜੀ ਇਹ ਆਵਾਜ਼ ਹੈਗੀ ਆ ਇਹਦੇ ਨੂੰ ਵੈਰੀਫਾਈ ਕੀਤਾ ਗਿਆ ਤੇ ਇਹਦੀ ਮਾਂ ਤੋਂ ਜਿਹੜੀ ਹੈਗੀ ਇਹਦੀ ਆਵਾਜ਼ ਪਛਾਣ ਕਰਵਾਈ ਗਈ ਜਿਸ ਨੇ ਮੰਨਿਆ ਕਿ ਜਿਹੜੀ ਆਵਾਜ਼ ਹੈਗੀ ਆ ਇਹ ਉਸ ਦੇ ਲੜਕੇ ਦੀ ਨਹੀਂ ਹੈ ਇਹਦੀ ਕਿਸੇ ਹੋਰ ਦੀ ਆਵਾਜ਼ ਜਿਹੜੀ ਹੈਗੀ ਹੈ ਇਹ ਹੈਗੀ ਆ ਸੋ ਬੇਸਿਕਲੀ ਜਿਹੜੀ ਇਹ ਇੱਕ ਸਾਜ਼ਿਸ਼ ਦੇ ਤਹਿਤ ਇੱਕ ਆਡੀਓ ਬਣਾ ਕੇ ਉਸ ਦੇ ਨਾਮ ਦੇ ਉੱਪਰ ਇੱਕ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤਾ ਗਿਆ ਮੇਨ ਮਕਸਦ ਹੈਗਾ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਬਠਿੰਡਾ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਸ਼ਾ ਦੇ ਗਰੁੱਪ ਜਿਹੜੀ ਕਾਰਵਾਈ ਚਲਾਈ ਜਾ ਰਹੀ ਹੈ ਇਸ ਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੂੰ ਜਿਹੜਾ ਹੈਗਾ ਰੋਕਣ ਵਾਸਤੇ ਕਿ ਪੁਲਸ ਸਾਡੇ ਘਰਾਂ ਦੇ ਉੱਪਰ ਰੇਡ ਨਾ ਕਰੇ ਜਾਂ ਪੁਲਸ ਜਿਹੜੀ ਹੈਗੀ ਹੈ ਬੈਕਪੱਟ ਤੇ ਆ ਜਾਵੇ ਸੋ ਬੇਸਿਕਲੀ ਸਾਡੇ ਵੱਲੋਂ ਇਹ ਬਿਲਕੁਲ ਕਲੀਅਰ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਇਸ ਨਸ਼ੇ ਦੇ ਵਿੱਚ ਲੱਗਿਆ ਹੋਇਆ ਤਸਕਰੀ ਦੇ ਵਿੱਚ ਲੱਗਿਆ ਹੋਇਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜਿਹੜਾ ਬੰਦਾ ਐਡਿਕਟ ਹੈਗਾ ਉਹ ਅਪਰੋਚ ਕਰੂਗਾ ਉਹਨੂੰ ਅਸੀਂ ਜਿਹੜਾ ਹੈਗਾ ਨਸ਼ਾ ਸਦੋਂ ਕੇਂਦਰ ਦੇ ਵਿੱਚ ਭਰਤੀ ਕਰਵਾਵਾਂਗੇ ਉਹਦਾ ਨਸ਼ਾ ਸਦੋਂਣ ਵਾਸਤੇ ਕੋਸ਼ਿਸ਼ ਕੀਤੀ ਜਾਵੇਗੀ ਇਹ ਕਾਫੀ ਦੇਰ ਤੋਂ ਕਰ ਰਹੇ ਇਹਦੇ ਵਿੱਚ ਜਿਵੇਂ ਮੈਂ ਦੱਸਿਆ ਕਿ ਪਹਿਲਾਂ ਵੀ ਆ ਸੌਰੀ ਗੋਲੀਆਂ ਦਾ 350 ਟਰਮਨ ਰੋਲ ਗੋਲੀਆਂ ਦਾ ਸੋ ਇਹਨਾਂ ਦੇ ਨਾਲ ਨਾਲ ਇਹਦੀ ਵਾਈਫ ਤੇ ਮੁਜੇਦੋਸ਼ੀ ਦੀ ਭੈਣ ਤੇ ਵੀ ਮੁਕਤਮੇ ਦਰਜ ਨੇ ਹੈਰੋਨ ਦੇ ਇਸ ਦੇ ਨਾਲ ਹੀ ਮੈਂ ਤੁਹਾਡੇ ਮਾਧਮ ਰਹੀ ਇੱਕ ਸਾਰਿਆਂ ਨੂੰ ਅਪੀਲ ਵੀ ਕਰਨੀ ਚਾਹਾਂਗਾ ਕਿ ਜਦੋਂ ਵੀ ਕੋਈ ਇਦਾਂ ਦੀ ਆਡੀਓ ਜਾਂ ਕੋਈ ਇਨਫੋਰਮੇਸ਼ਨ ਸੋਸ਼ਲ ਮੀਡੀਆ ਦੇ ਉੱਪਰ ਪਾਉਂਦਾ ਤਾਂ ਕਿਰਪਾ ਕਰਕੇ ਉਹਦੀ ਜਾਂਚ ਕੀਤੀ ਜਾਵੇ ਪਹਿਲਾਂ ਬਿਨਾਂ ਜਾਂਚ ਕੀਤੇ ਕਿਸੇ ਵੀ ਇਨਫੋਰਮੇਸ਼ਨ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਇਨਫੋਰਮੇਸ਼ਨ ਨੂੰ ਖਬਰ ਦੇ ਰੂਪ ਨਾਲ ਨਹੀਂ ਲਿਆ ਜਾਵੇ ਇਸ ਦੇ ਨਾਲ ਜਿਹੜੀ ਹੈਗੀ ਸਮਾਜ ਦੇ ਵਿੱਚ ਇੱਕ ਨੈਗੇਟਿਵ ਇਮਪੈਕਟ ਜਾਂਦਾ ਹੈ ਪੁਲਿਸ ਦੇ ਪ੍ਰਤੀ ਇੱਕ ਨਾ ਪੱਕੀ ਜਿਹੜੀ ਹੈਗੀ ਗੱਲ ਜਾਂਦੀ ਹੈ ਕਿਰਪਾ ਕਰਕੇ ਇਦਾਂ ਦੀ ਚੀਜ਼ ਨੂੰ ਵਾਇਰਲ ਕਰਨ ਤੋਂ ਪਹਿਲਾਂ ਜਾਂ ਇਹਨੂੰ ਕੋਈ ਖਬਰ ਦੇ ਰੋਗ ਵਿੱਚ ਦੇਣ ਤੋਂ ਪਹਿਲਾਂ ਇਸ ਨੂੰ ਵੈਰੀਫਾਈ ਜ਼ਰੂਰ ਕੀਤਾ ਜਾਵੇ। ਕੋਈ ਹੁਦਦ ਦੀ ਆਵਾਜ਼ ਹੈ। ਨਹੀਂ ਨਹੀਂ ਅਸੀਂ ਬੇਸਿਕਲੀ ਆਈਡੈਂਟੀਫਾਈ ਵੀ ਕਰ ਲਿਆ ਲੱਭ ਲਿਆ ਪਰ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ। ਸਾਡੀ ਟੀਮਸ ਲੱਗੀਆਂ ਹੋਈਆਂ ਨੇ ਜਲਦੀ ਹੀ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਐਕਸ਼ਨ ਲਵਾਂਗੇ। ਕਦੇ ਉਹ ਚਲਦਾ ਪਹਿਲਾਂ ਇੱਕ ਬੰਦੇ ਦਾ ਪੱਛਾ ਵੀ ਦਿਤਾ ਹੈ ਜਿਹੜੀ ਬੰਦੇ ਦੀ ਵੀਡੀਓ ਆੜੀ ਬੈਠੀ ਹੈ। ਇਹ ਬੰਦਾ ਬੇਸ ਤੇ ਇਹਦੇ ਉੱਪਰ 5.5 ਗ੍ਰਾਮ ਦਾ ਮੁਕੱਦਮਾ ਦਰਜ ਹੋਇਆ ਸੀਗਾ ਇਹਦੇ ਨਾਲ ਇੱਕ ਜਿਹੜਾ ਹੋਰ ਬੰਦਾ ਸੀਗਾ ਜਿਹੜਾ ਕਿ ਖੇਤਾ ਸਿੰਘ ਬਸਤੀ ਤੇ ਰਹਿਣ ਵਾਲਾ ਹੈ ਇਹ ਉਹਦੀ ਸਾਰੀ ਸ਼ਰਾਰਤ ਸੀਗੀ ਉਹਨੇ ਇਹਦਾ ਨਾਮ ਵਰਤ ਕੇ ਇਹਦੀ ਸਾਰੀ ਮੈਨੂੰ ਆਇਡੈਂਟੀਟੀ ਬਣਾ ਕੇ ਤੇ ਉਹਦੇ ਜਿਹੜੀ ਆਡੀਓ ਬਣਾ ਕੇ ਫੇਸਬੁੱਕ ਵਾਲੀ ਤੇ ਉੱਪਰ ਵਾਇਰਲ ਕਰ ਲਈ ਬੇਸਿਕਲੀ ਉਸ ਦੇ ਉੱਪਰ ਵੀ ਪਹਿਲਾਂ ਇੱਕ ਮੁਕੱਦਮਾ ਦਰਜ ਸੀਗਾ ਜਿਸ ਦੇ ਵਿੱਚ ਫੀਮ ਬਰਾਮਦ ਹੋਈ ਸੀ ਉਹਦੇ ਕੋਲ ਸਾਡੀ ਅਸੀਂ ਟੀਮ ਫੋਲੋ ਦੇ ਆਇਡੈਂਟੀਫਿਕੇਸ਼ਨ ਕਰ ਲਈ ਗਈ ਹੈ ਅਸੀਂ ਉਹਦੇ ਖਿਲਾਫ ਵੀ ਕ੍ਰੈਕਸ਼ਨ ਲਵਾਵਾਂਗੇ ਜਿਹੜੇ ਬੰਦੇ ਨੇ ਆਡੀਓ ਬਣਾ ਕੇ ਦਿੱਤੀ ਹੈ ਇਹਦੇ ਖਿਲਾਫ ਡੈਫੀਨੇਟਲੀ ਅਸੀਂ ਜਿਹੜੀ ਹੈਗੀ ਉਹਦੇ ਖਿਲਾਫ ਸਟ੍ਰੈਕਸ਼ਨ ਲਾਵਾਂਗੇ ਇਹ ਸਰ ਕਿੱਥੇ ਕਿੱਥੇ ਸੁਪਾਈ ਕਿ ਬਸਤੀ ਬਣ ਰਹੀ ਹੈ ਇਹ ਜਿਹੜਾ ਬੇਸਿਕਲੀ ਮੈਂ ਜਿਹੜਾ ਗੁਰਨਾਣਕਨਗਰ ਦਾ ਏਰੀਆ ਹੈਗਾ ਉਹਦੇ ਨਾਲ ਨਾਲ ਖੇਤਾ ਸਿੰਘ ਬਸਤੀ ਦਾ ਏਰੀਆ ਜਿਹੜਾ ਹੈਗਾ ਉੱਥੇ ਇਹਦੇ ਸੁਲਾਈ ਕੀਤੀ ਜਾਂਦੀ ਸੀ